ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਨੇ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਵਾ ਤੁਹਾਡਾ? ਵਧੀਆ ਹੋ?
ਦੋਸਤੋ, ਸਾਡੇ ਇੱਕ ਚੜ੍ਹਦੇ ਪੰਜਾਬ ਦੇ ਵੀਰ ਰਾਜਵੀਰ ਸਿੰਘ ਬੜਾਰ, ਅਸੀਂ ਉਹਨਾਂ ਨੂੰ ਇਹ ਵੀਡੀਓ ਡੈਡੀਕੇਟ ਕਰਨੇ ਆ। ਜੈਨੀ ਜੋਹਲ ਜੀ ਦਾ ਇੱਕ ਗਾਣਾ ਹੈ sanjhapunjab, ਜਿਹੜਾ ਕਿ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਮੁਹੱਬਤ ਵਾਸਤੇ ਬਣਿਆ ਹੈ। ਸੋ ਪਹਿਲੇ ਤੇ ਆਪਾਂ ਗਾਣਾ ਸੁਣਨੇ ਆ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ।
ਗੋ।
ਹੋ ਸਤਿਗੁਰ ਹਰਮੰਦਰ ਦੀ ਨੀਂਹ ਰਖਵਾਈ, ਮੀਆਂ ਮੀਰ ਜੀ ਤਾਈਂ। ਫਰੀਦ ਭੀਖਣ ਸ਼ਾਹ ਬੁੱਧੂ ਸ਼ਾਹ ਸਾਡੇ ਲਈ ਮੁਬਾਰਕ ਸਾਈਂ। ਸਾਂਝਾ ਨਾਨਕ ਦਾ ਨਨਕਾਣਾ, ਨਾਨਕ ਦਾ ਨਨਕਾਣਾ, ਸਾਂਝੇ ਸਭ ਦੇ ਮੁਹੰਮਦ ਸਾਹਿਬ। ਨਾ ਵੰਡ ਸਾਨੂੰ ਵਾਗਿਆ, ਸਾਡਾ ਸਾਂਝਾ ਏ ਪੰਜਾਬ। ਇੱਕੇ ਦਾ ਰਾਗ ਛੇੜ ਛਿੜਦੀ ਜਦ ਵੀ ਮਰਦਾਨੇ ਦੀ ਰਬਾਬ।
ਕਿਆ ਬਾਤ,
ਨਾ ਵੰਡ ਸਾਨੂੰ ਵਾਗਿਆ, ਸਾਡਾ ਸਾਂਝਾ ਏ ਪੰਜਾਬ। ਨਾ ਵੰਡ ਸਾਨੂੰ ਵਾਗਿਆ, ਸਾਡਾ ਸਾਂਝਾ ਏ ਪੰਜਾਬ। ਸਾਡੇ ਰਹਿਬਰ ਪੀਰ ਮਹਾਨ ਸਾਂਝੇ, ਸਾਡੇ ਗੀਤਾ ਗ੍ਰੰਥ ਕੁਰਾਨ ਸਾਂਝੇ। ਕਰਤਾਰਪੁਰ ਦਾ ਲਾਂਘਾ ਖੋਲਿਆ ਜਿੰਨਾ, ਸਾਡੇ ਸਿੱਧੂ ਤੇ ਇਮਰਾਨ ਸਾਂਝੇ। ਅਕਰਮ ਸ਼ੋਏਬ ਯੂ ਵੀ ਪੱਚੀ, ਹਾਂ ਅਖਤਰ ਯੂ ਵੀ ਪੱਚੀ, ਸਾਡੇ ਖਿਡਾਰੀ ਸਭ ਨਾਯਾਬ।
ਕਿਆ ਬਾਤ,
ਨਾ ਵੰਡ ਸਾਨੂੰ ਵਾਗਿਆ, ਸਾਡਾ ਸਾਂਝਾ ਏ ਪੰਜਾਬ। ਨਾ ਵੰਡ ਸਾਨੂੰ ਵਾਗਿਆ, ਸਾਡਾ ਸਾਂਝਾ ਏ ਪੰਜਾਬ।
ਕਿਆ ਬਾਤ ਹੈ, ਪੰਜਾਬ ਦੀ ਕਿਆ ਬਾਤ।
ਮਿਰਜ਼ੇ ਸਾਹਿਬਾਂ ਰਾਂਝੇ ਹੀਰਾਂ ਸਾਂਝੇ, ਸਾਂਝੇ ਸਾਡੇ ਵਾਰਸ ਬੁੱਲੇ। ਇਤਿਹਾਸ ਸਾਹਿਤ ਤੇ ਸ਼ਾਇਰ ਸਾਂਝੇ, ਸਾਂਝੇ ਸਾਡੇ ਜੱਗੇ ਦੁੱਲੇ। ਮਾਂ ਬੋਲੀ ਦੇ ਥਰੂ ਤਾਰੇ ਨੇ, ਬੋਲੀ ਦੇ ਥਰੂ ਤਾਰੇ, ਸ਼ਿਵ ਸਾਬਰ ਤੇ ਨਜਮੀ ਸਾਹਿਬ। ਨਾ ਵੰਡ ਸਾਨੂੰ ਵਾਗਿਆ, ਸਾਡਾ ਸਾਂਝਾ ਏ ਪੰਜਾਬ। ਨਾ ਵੰਡ ਸਾਨੂੰ ਵਾਗਿਆ, ਸਾਡਾ ਸਾਂਝਾ ਏ ਪੰਜਾਬ। ਹੋ ਰਾਵਲਪਿੰਡੀ ਮੁਲਤਾਨ ਪਿਸ਼ੌਰ ਸਾਂਝੇ, ਸਾਡਾ ਅੰਮ੍ਰਿਤਸਰ ਤੇ ਲਾਹੌਰ ਸਾਂਝੇ। ਗੋਤ ਬੋਲੀ ਸੱਭਿਆਚਾਰ ਸਾਂਝੇ, ਰਸਮਾਂ ਰੀਤਾਂ ਦਿਨ ਤਿਉਹਾਰ ਸਾਂਝੇ। ਸਤਲੁਜ ਰਾਵੀ ਬਿਆਸ ਤੋਂ ਵਿਛੜ ਕੇ, ਰਾਵੀ ਬਿਆਸ ਤੋਂ ਵਿਛੜ ਕੇ ਰੋਂਦੇ ਜਿਹਲਮ ਤੇ ਚਨਾਬ।
ਨਾ ਵੰਡ ਸਾਨੂੰ, ਹਾਏ, ਨਾ ਵੰਡ ਸਾਨੂੰ ਵੇ, ਨਾ ਵੰਡ ਸਾਨੂੰ ਵਾਗਿਆ, ਸਾਡਾ ਸਾਂਝਾ ਏ punjab।
ਯਕੀਨ ਮੰਨੋ, ਇੱਕ ਤਰਫੋਂ ਤੇ ਬਹੁਤ ਖੁਸ਼ੀ ਵੀ ਹੋਈ ਆ ਇਹ ਗਾਣਾ ਸੁਣ ਕੇ ਤੇ ਦੂਜੇ ਬੰਨੋਂ ਨਾ ਮੈਂ ਦੁਖੀ ਵੀ ਹੋ ਗਿਆ ਵਾਂ। ਖੁਸ਼ੀ ਮੈਨੂੰ ਇਸ ਗੱਲ ਦੀ ਹੋਈ ਏ ਕਿ ਭਾਵੇਂ ਸਾਡਾ punjab ਅੱਡ ਹੋ ਗਿਆ, ਲੇਕਿਨ ਸਾਡੇ ਦਿਲਾਂ ਦੇ ਵਿੱਚ ਜਿਹੜੀਆਂ ਮੁਹੱਬਤਾਂ ਨੇ ਚੜ੍ਹਦੇ ਤੇ ਲਹਿੰਦੇ punjab ਦੀਆਂ, ਉਹ ਅੱਜ ਵੀ ਬਹਾਲ ਨੇ। ਜਿਸ ਤਰ੍ਹਾਂ ਕਿ ਜੈਨੀ ਜੋਹਲ ਜੀ ਨੇ ਆਪਣੇ ਗੀਤ ਸੰਗੀਤ ਦੇ ਵਿੱਚ ਆਖਿਆ ਕਿ ਉਹ ਕਰਤਾਰਪੁਰ ਵਾਲਾ ਜਿਹੜਾ ਲਾਂਘਾ ਖੋਲਿਆ ਖਾਨ ਸਾਹਿਬ ਨੇ ਤੇ ਜਿਹੜਾ ਸਿੱਧੂ ਭਾਜੀ ਨੇ ਕਿਰਦਾਰ ਨਿਭਾਇਆ, ਕੀ ਕਮਾਲ ਦਾ ਕਿਰਦਾਰ ਨਿਭਾਇਆ। ਉੱਤੋਂ ਸਾਈਂ ਮੀਆਂ ਮੀਰ ਸਾਹਿਬ ਦਾ ਉਹਨਾਂ ਨੇ ਜ਼ਿਕਰ ਕੀਤਾ, ਜਿਹੜੇ ਕਿ ਇੱਕ ਅੱਲਾ ਦੇ ਬੜੇ ਨੇਕ ਵਲੀ ਨੇ, ਮੁਹੱਬਤਾਂ ਦਿਖਾਈਆਂ। ਭਾਈ ਮਰਦਾਨਾ ਸਾਹਿਬ ਦਾ ਜ਼ਿਕਰ ਕੀਤਾ, ਫਿਰ ਬੜੀਆਂ ਗੱਲਾਂ, ਫਿਰ ਮਾਂ ਬੋਲੀ ਦਾ ਵੀ ਜ਼ਿਕਰ ਕੀਤਾ ਵਿੱਚ, ਫਿਰ ਕਿੰਨੀਆਂ ਮੁਹੱਬਤਾਂ ਦਿਖਾਈਆਂ। ਹਰ ਗੱਲ ਦੇ ਵਿੱਚ ਕੀ ਆਇਆ? ਚੜ੍ਹਦਾ ਤੇ ਲਹਿੰਦਾ punjab। ਵਿੱਚ ਇਹ ਨਹੀਂ ਆਇਆ ਵੀ ਉਹ ਇੰਡੀਆ ਹੈ ਤੇ ਇਹ ਪਾਕਿਸਤਾਨ ਹੈ, ਇੱਕੋ ਹੀ ਚੀਜ਼ ਆਈ ਹੈ, ਚੜ੍ਹਦਾ ਤੇ ਲਹਿੰਦਾ punjab।
ਵੀਰੋ, ਵੀਰ ਜੀ ਹੋਰਾਂ ਨੇ ਜਿਵੇਂ ਕਿ ਗੱਲ ਕੀਤੀ ਕਿ ਇੱਕ ਤਰਫੋਂ ਖੁਸ਼ੀ ਵੀ ਮਹਿਸੂਸ ਹੋ ਰਹੀ ਏ, ਇੱਕ ਤਰਫੋਂ ਦੁੱਖ ਵੀ ਮਹਿਸੂਸ ਹੋ ਰਿਹਾ ਹੈ। ਗੱਲ ਬਿਲਕੁਲ ਸਹੀ ਏ ਕਿ ਸਾਂਝੇ punjab ਦੀ ਮੁਹੱਬਤ ਵੇਖ ਕੇ, ਗਾਣਾ ਸੁਣ ਕੇ ਖੁਸ਼ੀ ਤੇ ਵਾਕਈ ਬੜੀ ਮਹਿਸੂਸ ਹੁੰਦੀ, ਨਾਲ ਦੁੱਖ ਵੀ ਹੋ ਰਿਹਾ ਹੈ ਕਿ ਜਦੋਂ ਇਹ ਅਲੱਗਾ ਹੋਏ ਨੇ ਪਾਕਿਸਤਾਨ ਤੇ ਇੰਡੀਆ, ਇਹਨਾਂ 'ਚ ਨੁਕਸਾਨ punjab ਦਾ ਹੋਇਆ, ਲਹਿੰਦੇ ਤੇ ਚੜ੍ਹਦੇ punjab ਦਾ ਨੁਕਸਾਨ ਹੋਇਆ, ਸਾਡੇ ਪੰਜਾਬੀ ਵੀਰ ਜਿਹੜੇ ਨੇ ਉਹਨਾਂ ਦਾ ਨੁਕਸਾਨ ਹੋਇਆ। ਕੋਈ ਸਾਡੇ ਪੰਜਾਬੀ ਵੀਰ ਉੱਧਰ ਰਹਿ ਗਏ, ਕੁਛ ਇੱਧਰ ਰਹਿ ਗਏ, ਕਈਆਂ ਦੇ ਖਾਨਦਾਨ ਉੱਧਰ ਰਹਿ ਗਏ, ਕਈਆਂ ਦੇ ਖਾਨਦਾਨ ਇੱਧਰ ਰਹਿ ਗਏ। ਅਸਲ ਦੇ ਵਿੱਚ ਦਰ ਹਕੀਕਤ ਨੁਕਸਾਨ ਸਾਡਾ ਹੋਇਆ, punjab ਦਾ ਹੋਇਆ, ਪੰਜਾਬੀ ਵੀਰਾਂ ਦਾ ਹੋਇਆ, ਪਾਣੀ ਸਾਡਾ ਵੰਡਿਆ ਗਿਆ। ਬਾਕੀ ਉਹਨਾਂ ਨੇ ਵੀਡੀਓ ਦੇ ਵਿੱਚ ਬਹੁਤ ਵਧੀਆ ਗੱਲ ਕੀਤੀ ਕਿ ਨਾ ਵੰਡ ਸਾਨੂੰ ਵਾਘਿਆ, ਸਾਡਾ ਸਾਂਝਾ ਏ punjab, ਵਾਹਗਾ ਸਾਨੂੰ ਲਹਿੰਦੇ ਤੇ ਚੜ੍ਹਦੇ punjab ਨੂੰ। ਇਹ ਜ- ਇੱਕ ਬਸ ਲਕੀਰ ਹੈਗੀ ਏ, ਇੱਕ ਨਾਂ ਦਾ ਵਾਹਗਾ। ਸਾਡੇ ਦਿਲ ਸਾਂਝੇ ਨੇ, ਸਾਡੀ ਮਾਂ ਬੋਲੀ ਸਾਂਝੀ ਏ, ਸਾਡੀਆਂ ਮੁਹੱਬਤਾਂ ਜਿਹੜੀਆਂ ਉਹ ਸਾਂਝੀਆਂ ਨੇ। ਅਸੀਂ ਵੀ ਆਪਣੇ ਚੜ੍ਹਦੇ punjab ਦੇ ਵੀਰਾਂ ਨਾਲ ਇੰਝ ਹੀ ਮੁਹੱਬਤਾਂ ਕਰਨੇ ਆ ਜਿਵੇਂ ਕਿ ਚੜ੍ਹਦੇ punjab ਦੇ ਵੀਰ ਸਾਡੇ ਨਾਲ ਮੁਹੱਬਤ ਕਰਦੇ ਨੇ। ਫਿਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਜਿਹੜਾ ਜ਼ਿਕਰ ਕੀਤਾ sikh muslim ਭਾਈਚਾਰੇ ਵਾਸਤੇ ਕਿ ਜਿਹੜਾ ਗੋਲਡਨ ਟੈਂਪਲ ਹੈ, ਦਰਬਾਰ ਸਾਹਿਬ, ਉਹਨਾਂ ਦੀ ਬੁਨਿਆਦ ਗੁਰੂ ਅਰਜਨ ਦੇਵ ਜੀ ਨੇ ਤੇ ਸਾਈਂ ਮੀਆਂ ਮੀਰ ਸਰਕਾਰ ਨੇ ਰੱਖੀ ਏ। ਇਹ ਇੱਕ sikh muslim ਭਾਈਚਾਰੇ ਵਾਸਤੇ ਬਹੁਤ ਵੱਡੀ ਗੱਲ ਏ। ਜਿਹੜੇ ਸਾਡੇ sikh ਵੀਰ ਨੇ ਉਹਨਾਂ ਦਾ ਸਾਡੇ ਜਿਹੜੇ ਸੂਫੀਆ ਕਰਾਮ ਨੇ ਉਹਨਾਂ ਦੇ ਨਾਲ ਬੜਾ ਅੱਛਾ ਤਾਲੁਕ ਰਿਹਾ ਹੈ। ਬਾਕੀ ਵੀਡੀਓ ਦੇਖ ਕੇ ਮੈਂ ਹਕੀਕਤਨ ਬੜਾ ਇਮੋਸ਼ਨਲ ਹੋਇਆ, ਗਾਣਾ ਸੁਣ ਕੇ ਬਹੁਤ ਹੀ ਵਧੀਆ ਵੀ ਲੱਗਾ ਤੇ ਦੁੱਖ ਵੀ ਮਹਿਸੂਸ ਹੋਇਆ।
ਗਾਣਾ ਸੁਣ ਕੇ ਬਹੁਤ ਹੀ ਵਧੀਆ ਲੱਗਾ ਔਰ ਸਾਨੂੰ ਇਹ ਫੀਲ ਨਹੀਂ ਹੋਇਆ ਕਿ ਮਤਲਬ ਕਿ ਅਸੀਂ ਦੋ ਹਾਂ।
ਫੀਲ ਕੀ ਹੋਇਆ, ਅਸੀਂ ਦੋ ਹੈ ਹੀ ਨਹੀਂ। ਇਹ ਨਾਮ ਦੀਆਂ ਮਸ ਕੇ ਇੱਕ ਹਕੂਮਤੀ ਸਤ੍ਹਾ ਦੇ ਵਿੱਚ ਇਹ ਗੱਲ ਹੈਗੀ ਏ ਕਿ ਪੰਜਾਬ ਦੋ ਨੇ, ਬਾਕੀ ਅਸੀਂ ਇੱਕ ਹੀ ਆਂ। ਸਾਡੇ ਦਿਲ ਸਾਂਝੇ, ਸਾਡੀ ਮਾਂ ਬੋਲੀ ਸਾਂਝੀ, ਸਾਡਾ ਖਾਣ ਪੀਣ ਸਾਂਝਾ, ਸਾਡੇ ਹਰ ਕੰਮ ਹੀ ਸਾਂਝੇ ਆ। ਸਭ ਤੋਂ ਵੱਡਾ ਕੀ, ਸਾਡੀ ਪਹਿਚਾਨ ਪੰਜਾਬੀ, ਕਿਆ ਬਾਤ ਹੈ। ਤੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜਿਸ ਤਰ੍ਹਾਂ ਕਿ ਜੈਨੀ ਜੋਹਲ ਜੀ ਨੇ ਆਪਣੇ ਗੀਤ ਦੇ ਵਿੱਚ ਆਖਿਆ ਕਿ ਸਾਈਂ ਮੀਆਂ ਮੀਰ ਸਾਹਿਬ ਦਾ ਜ਼ਿਕਰ ਕੀਤਾ ਹੈ, ਸਾਈਂ ਮੀਆਂ ਮੀਰ ਸਾਹਿਬ ਦਾ ਉਰਸ ਮੁਬਾਰਕ ਜਿਹੜਾ ਕਿ ਯਾਨੀ ਕਿ ਉਹਨਾਂ ਦਾ ਮੇਲਾ ਹੈ, ਉਹ ਜਾਰੀ ਹੈ। ਸਾਈਂ ਮੀਆਂ ਮੀਰ ਸਾਹਿਬ ਦਾ ਦਰਬਾਰ ਸ਼ਰੀਫ ਹੈ, ਉਹ ਸਾਡੇ ਕੋਲ ਹੀ ਹੈ ਤੇ ਇਨਸ਼ਾਅੱਲਾ ਤੁਹਾਨੂੰ ਕੱਲ ਦੀ ਵੀਡੀਓ ਦੇ ਵਿੱਚ ਸਾਈਂ ਮੀਆਂ ਮੀਰ ਸਾਹਿਬ ਦਾ ਦਰਬਾਰ ਦਿਖਾਵਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਉਹ ਦਰਬਾਰ ਤੇ ਜਿਹੜਾ ਮੇਲਾ ਲੱਗਿਆ, ਮੇਲੇ ਦੀਆਂ ਰੌਣਕਾਂ, ਜੋ ਮਾਮਲਾਤ ਨੇ। ਤੁਹਾਨੂੰ ਕਾਫੀ ਲੋਕਾਂ ਨੂੰ ਪਤਾ ਹੈ ਕਿ ਗੁਰੂਆਂ ਦੇ ਨਾਲ ਸਾਡੇ ਜਿਹੜੇ ਸੂਫੀ ਮੁਸਲਮਾਨ ਸਨ, ਉਹਨਾਂ ਦਾ ਬੜਾ ਅੱਛਾ ਕਿਰਦਾਰ ਰਿਹਾ ਹੈ। ਜਿਸ ਤਰ੍ਹਾਂ ਕਿ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਨਾਲ ਮੀਆਂ ਮੁਹੰਮਦ ਬਖਸ਼ ਸਾਹਿਬ, ਬਾਬਾ ਫਰੀਦੁੱਦੀਨ ਗੰਜ ਸ਼ਕਰ ਰਹਿਮਤੁੱਲਾਹ ਅਲੈਹ ਔਰ ਔਰ ਵੀ ਕਾਫੀ ਉਲਮਾ ਕਰਾਮ ਨੇ ਕਿ ਜਿਨ੍ਹਾਂ ਦਾ ਉਹਨਾਂ ਦੇ ਨਾਲ ਬੜਾ ਅੱਛਾ ਰਿਲੇਸ਼ਨ ਰਿਹਾ ਹੈ।
ਜਿਵੇਂ ਕਿ ਵੀਰ ਜੀ ਹੋਰਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਸਾਈਂ ਮੀਆਂ ਮੀਰ ਸਰਕਾਰ ਦਾ, ਜਿਨ੍ਹਾਂ ਨੇ ਗੋਲਡਨ ਟੈਂਪਲ ਦੀ, ਦਰਬਾਰ ਸਾਹਿਬ ਦੀ ਬੁਨਿਆਦ ਰੱਖੀ ਸੀ, ਗੁਰੂ ਅਰਜਨ ਦੇਵ ਸਿੰਘ ਜੀ ਨੇ ਉਹਨਾਂ ਨੂੰ ਮਦਊ ਕੀਤਾ ਸੀ ਗੋਲਡਨ ਟੈਂਪਲ ਦੀ ਨੀਂਹ ਰੱਖਣ ਵਾਸਤੇ। ਕੱਲ ਅਸੀਂ ਮੀਆਂ ਮੀਰ ਸਰਕਾਰ ਦਾ ਤੁਹਾਨੂੰ ਇਨਸ਼ਾਅੱਲਾ ਦਰਬਾਰ, ਜਿਹੜਾ ਉਹਨਾਂ ਦਾ ਆਖਰੀ ਮੁਕਾਮ ਸੀ ਜਿਹੜਾ ਉਹਨਾਂ ਦਾ, ਉਹ ਤੁਹਾਨੂੰ ਜ਼ਰੂਰ ਵਿਜ਼ਿਟ ਕਰਾਵਾਂਗੇ। ਬਾਕੀ ਵੀਡੀਓ ਵੇਖ ਕੇ ਸਾਨੂੰ ਬਹੁਤ ਹੀ ਵਧੀਆ ਲੱਗਾ, ਬਹੁਤ ਹੀ ਚੰਗਾ ਲੱਗਾ, ਬਹੁਤ ਹੀ ਖੁਸ਼ੀ ਮਹਿਸੂਸ ਹੋਈ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਮੁਹੱਬਤ ਭਰਾ ਗਾਣਾ ਵੇਖ ਕੇ। ਵੀਡੀਓ ਤੁਹਾਨੂੰ ਕੈਸੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਇਹ ਵੀ ਜ਼ਰੂਰ ਦੱਸਿਆ ਜੇ ਕਿ ਕਿਹੜਾ ਕਿਹੜਾ ਚੜ੍ਹਦੇ ਪੰਜਾਬ ਦਾ ਵੀਰ ਸਾਈਂ ਮੀਆਂ ਮੀਰ ਸਰਕਾਰ ਦਾ ਦਰਬਾਰ ਮੁਕੱਦਸ ਵੇਖਣਾ ਚਾਹੁੰਦਾ ਹੈ। ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਚਾਹੁੰਦੇ ਹਾਂ।
ਰੱਬ ਰਾਖਾ।